ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ। ਆਰਡਰ ਦੀ ਜਿਹੜੀ ਸਥਿਤੀ ਹੈ, ਬੁਰਾ ਹਾਲ ਹੋਇਆ ਪਿਆ ਹੈ।
ਐਡੀ ਦੂਰੋਂ ਥੋੜੀ ਬੈਠ ਹੋਊਗੀ,
ਮੈਨੂੰ ਕੰਮ ਸਿਖਾਇਆ ਤੂੰ?
ਵਿਗੜੀ ਪਈ ਹੈ ਲਾਅ ਆਰਡਰ ਦੀ ਸਥਿਤੀ ਯਾਨੀ ਕਿ ਹੈਗੀ ਹੈ।
ਸਿਖਾਉਣ ਤੈਨੂੰ ਕੀ
ਅੱਜ ਸਾਡੇ ਕੇਂਦਰੀ ਲੀਡਰ, ਸਾਬਕਾ ਮੰਤਰੀ ਮਨੋਰੰਜਨ ਕਾਲੀਆ ਜੀ ਦੇ ਘਰੇ ਰਾਤ ਗ੍ਰੇਨੇਡ ਨਾਲ ਹਮਲਾ ਹੋਇਆ ਹੈ। ਰੋਜ਼ਾਨਾ ਕੋਈ ਨਾ ਕੋਈ ਕਿਸੇ ਨੂੰ ਚੌਂਕ 'ਚ ਖੜਾ ਕੇ ਕਿਸੇ ਨੂੰ ਕੋਈ ਗੋਲੀ ਮਾਰ ਜਾਂਦਾ ਹੈ। ਅੱਜ ਪੰਜਾਬ ਦੇ ਵਿੱਚ ਹਰ ਇੱਕ ਵਿਅਕਤੀ ਡਰਿਆ ਡਰਿਆ ਮਹਿਸੂਸ ਕਰਦਾ ਹੈ। ਅੱਜ ਪੰਜਾਬ ਦੇ ਵਿੱਚ ਨਸ਼ਾ, ਨਸ਼ੇ ਨਾਲ ਇੰਨਾ ਰੋਜ਼ਾਨਾ ਯਾਨੀ ਕਿ ਵੀ ਕਤਲੇਆਮ ਹੋ ਰਿਹਾ, ਯਾਨੀ ਕਿ ਵੀ ਆਪਾਂ ਕਹੀਏ ਜਿਹੜਾ ਹੈਗਾ, ਇਸ ਦੇ ਉੱਤੇ ਪੰਜਾਬ ਸਰਕਾਰ ਦੀ ਕੋਈ ਨਿਯੰਤਰਣ ਨਹੀਂ ਹੈਗਾ। ਅੱਜ ਪੰਜਾਬ ਸਰਕਾਰ ਹਰ ਇੱਕ ਫਰੰਟ ਦੇ ਉੱਤੋਂ ਫੇਲ ਹੋ ਚੁੱਕੀ ਹੈ। ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ, ਜਾਂ ਤਾਂ ਤੁਸੀਂ ਆਪਣਾ ਰੋਜ਼ ਚੱਲਦਾ ਹੋ ਜਾਂ ਫਿਰ ਤੁਸੀਂ ਇਹਨੂੰ ਪੰਜਾਬ ਦੀ ਕਿ ਵੀ ਜਿਹੜੀ ਸਥਿਤੀ ਨੂੰ ਸੰ- ਅਹ ਤੁਸੀਂ ਸੰਭਾਲੋ। ਲੋਕਾਂ ਨੇ ਤੁਹਾਨੂੰ ਬਹੁਤ ਇੱਕ ਵੱਡਾ ਫਤਵਾ ਦਿੱਤਾ ਹੈ, ਤੁਹਾਨੂੰ ਬਾਨਵੇਂ ਸੀਟਾਂ ਦੇ ਕੇ ਸਰਕਾਰ ਬਣਾਈ ਹੈ। ਤੁਸੀਂ ਲੋਕਾਂ ਨਾਲ ਜਾਣੀ ਕਿ ਧੱਕਾ ਨਾ ਕਰੋ। ਅੱਜ ਲੋਕ ਆਪਣੇ ਪੰਜਾਬ 'ਚ ਡਰੇ ਡਰੇ ਮਹਿਸੂਸ ਕਰਦੇ ਨੇ। ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਵਿੱਚ ਅੱਜ ਪੰਜਾਬ ਸਰਕਾਰ ਦੇ ਪੁਤਲੇ ਫੂਕ ਕੇ ਇਹਦਾ ਰੋਸ ਪ੍ਰਗਟਾਵਾ ਕਰ ਰਹੀ ਹੈ।